ਬਠਿੰਡਾ ਦੇ ਵਾਰਡ ਨੰਬਰ 48 ਦੇ ਅੰਦਰ ਜਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਆ ਸਕਦੀ ਹੈ ਕੋਈ ਵੱਡੀ ਸਮੱਸਿਆ। ਪਹਿਲਾਂ ਬਠਿੰਡਾ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਵੱਲੋਂ ਇੱਕ ਅਕਾਲੀ ਦਲ ਦੇ ਵਿਅਕਤੀ ਨੂੰ ਚੋਣ ਦਾ ਵਾਅਦਾ ਦੇ ਕੇ ਆਪਣੀ ਪਾਰਟੀ ਵਿੱਚ ਸ਼ਾਮਲ ਕਰਾਇਆ ਅਤੇ ਟਿਕਟ ਵੀ ਅਨਾਉਂਸ ਕਰਵਾ ਦਿੱਤੀ। ਉਸ ਤੋਂ ਬਾਅਦ ਉਸ ਦੀ ਟਿਕਟ ਕੱਟ ਕੇ ਕਿਸੇ ਹੋਰ ਵਿਅਕਤੀ ਨੂੰ ਦਿੱਤੀ ਗਈ, ਜਿਸ ਨੂੰ ਲੈ ਕੇ ਅੱਜ ਉਸ ਵੱਲੋਂ ਵੀ ਆਪਣੇ ਨਾਮਜ਼ਦਗੀ ਕਾਗਜ਼ ਜਿਹੜੇ ਉਹ ਆਜ਼ਾਦ ਉਮੀਦਵਾਰ ਦੇ ਤੌਰ ਤੇ ਭਰ ਦਿੱਤੇ ਗਏ। ਦੱਸ ਦਈਏ ਕਿ ਇਸ ਵਿਅਕਤੀ ਦਾ ਕਹਿਣਾ ਹੈ ਕਿ ਪਹਿਲਾਂ ਉਹ ਅਕਾਲੀ ਦਲ ਦੇ ਵਿੱਚ ਸੀ ਤੇ ਉਸ ਦੇ ਨਾਲ ਟਿਕਟ ਦਾ ਵਾਅਦਾ ਕੀਤਾ ਗਿਆ, ਟਿਕਟ ਦਵਾ ਵੀ ਦਿੱਤੀ ਗਈ ਅਤੇ ਫਿਰ ਟਿਕਟ ਆਪਣਾ ਕੱਟ ਵੀ ਦਿੱਤੀ ਗਈ। ਪਤਾ ਨਹੀਂ ਵਿਧਾਇਕ ਦੀ ਕੀ ਮਜਬੂਰੀ ਹੈ, ਲੇਕਿਨ ਉਸਨੇ ਆਜ਼ਾਦ ਆਦਮੀ ਅੱਜ ਉਮੀਦਵਾਰ ਦੇ ਅੱਜ ਉਸ ਵੱਲੋਂ ਆਪਣੇ ਡਾਕੂਮੈਂਟ ਜਿਹੜੇ ਉਹ ਬਠਿੰਡਾ ਦੇ 48 ਨੰਬਰ ਵਾਰਡ ਦੇ ਅੰਦਰੋਂ ਭਰ ਦਿੱਤੇ ਗਏ। ਉਸਨੇ ਕਿਹਾ ਕਿ ਸਾਰਾ ਮੁਹੱਲਾ ਉਸਦੇ ਨਾਲ ਹੈ, ਕਿਉਂਕਿ ਉਹ ਲੰਬੇ ਸਮੇਂ ਤੋਂ ਮੁਹੱਲੇ ਦੇ ਅੰਦਰ ਹੀ ਰਹਿ ਰਿਹਾ ਹੈ ਅਤੇ ਉਸ ਨੂੰ ਲੈ ਕੇ ਉਸ ਦੀ ਜਿੱਤ ਯਕੀਨੀ ਹੈ। ਲੇਕਿਨ ਜੇ ਆਪਾਂ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਇਸ ਦੇ ਵਿੱਚ ਮੁਸ਼ਕਲ ਖੜ੍ਹੀ ਹੋ ਸਕਦੀ ਹੈ, ਕਿਉਂਕਿ ਪਹਿਲਾਂ ਉਸ ਨੂੰ ਟਿਕਟ ਦਿੱਤੀ ਗਈ ਸੀ ਅਤੇ ਉਸ ਤੋਂ ਬਾਅਦ ਉਸ ਦੀ ਅੱਜ ਐਨ ਮੌਕੇ ਦੇ ਉੱਤੇ ਅੱਜ ਸਵੇਰੇ ਹੀ ਉਸਦੀ ਟਿਕਟ ਕੱਟ ਦਿੱਤੀ ਗਈ ਤੇ ਹੁਣ ਇਹ ਟਿਕਟ ਆਪਣਾ ਜੋ ਅਮਰਜੀਤ ਮਹਿਤਾ ਹਨ, ਉਹਨਾਂ ਦੇ ਬੇਟੇ ਨੂੰ ਦਿੱਤੀ ਗਈ ਹੈ। ਉਹਨਾਂ ਵੱਲੋਂ ਵੀ ਜਿੱਥੇ ਅੱਜ ਆਮ ਆਦਮੀ ਪਾਰਟੀ ਵੱਲੋਂ ਆਪਣੇ ਡਾਕੂਮੈਂਟ ਜਿਹੜੇ ਉਹ ਫਾਈਲ ਕੀਤੇ ਗਏ, ਅੱਜ ਉਹਨਾਂ ਵੱਲੋਂ ਆਪਣੇ ਕਾਗਜ਼ ਭਰੇ ਗਏ, ਉੱਥੇ ਇਸ ਵਿਅਕਤੀ ਵੱਲੋਂ ਜਿਸ ਨੂੰ ਪਹਿਲਾਂ ਆਪਣਾ ਆਮ ਆਦਮੀ ਪਾਰਟੀ ਵੱਲੋਂ ਟਿਕਟ ਅਨਾਉਂਸ ਕੀਤੀ ਗਈ ਸੀ, ਉਸ ਨੇ ਅੱਜ ਆਜ਼ਾਦ ਤੌਰ ਤੇ ਆਪਣੀ ਜਿਹੜੀ ਨੋਮੀਨੇਸ਼ਨ ਫਾਈਲ ਉਹਨਾਂ ਵੱਲੋਂ ਆਪਣਾ ਬਠਿੰਡਾ ਦੇ ਐਸਡੀਐਮ ਦਫ਼ਤਰ ਵਿਖੇ ਕਰ ਦਿੱਤੇ ਗਏ। ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਲਈ ਕੋਈ ਵੱਡੀ ਸਮੱਸਿਆ ਖੜ੍ਹੀ ਹੋ ਸਕਦੀ ਹੈ। ਜੀ ਸਰ, ਕੀ ਨਾਮ ਹੈ?
ਭਾਈ, ਮੇਰਾ ਨਾਮ ਬਲਵਿੰਦਰ ਸਿੰਘ ਬਿੰਦਰ, ਵਾਰਡ ਨੰਬਰ 48 ਤੋਂ।
ਕੀ ਪੂਰਾ ਮਾਮਲਾ ਕੀ ਆ, ਜਾਂ ਕਿ ਪਿਛਲੇ ਸਮੇਂ ਦੇ ਵਿੱਚ ਅਕਾਲੀ ਦਲ ਦੇ ਵਿੱਚ ਵੀ ਤੁਸੀਂ ਮਤਲਬ ਕਾਫੀ ਸਮਾਂ ਤੋਂ ਸੇਵਾ ਕੀਤੀ ਆ, ਤਾਂ ਇੱਕ ਦੋ ਦਿਨ ਹੋ ਗਿਆ ਤੁਸੀਂ ਆਮ ਆਦਮੀ ਪਾਰਟੀ ਚਲੇ ਗਏ ਸੀਗੇ ਐਮਸੀ ਟਿਕਟ ਨੂੰ ਲੈ ਕੇ, ਤਾਂ ਹੁਣ ਕੀ ਰੌਲਾ ਪਿਆ ਗਿਆ, ਤੁਸੀਂ ਆਜ਼ਾਦ ਹੋ?
ਬਾਈ ਜੀ, ਰੌਲਾ ਕੋਈ ਨਹੀਂ, ਅਸੀਂ ਚਲੋ ਮਹੱਲੇ ਦੇ ਸਹਿਯੋਗ ਨਾਲ ਹੀ ਆਪਣਾ ਗਿੱਲ ਸਾਹਿਬ ਦੇ ਨਾਲ ਗਏ ਸੀ। ਚਲੋ ਸਰਕਾਰ ਪਈ ਆ 2.5 ਸਾਲ, ਹਾਂਜੀ, ਚਲੋ ਕੋਈ ਸੇਵਾ ਰਹਿੰਦੀ, ਆਪਾਂ ਸੇਵਾ ਕਰਨ ਦਾ ਮੌਕਾ ਮਿਲਦਾ, ਸੇਵਾ ਕਰਾਂਗੇ ਆਪਾਂ ਉਹਨਾਂ ਸਹਿਯੋਗ ਨਾਲ। ਬਾਕੀ ਉਹਨਾਂ ਦੀ ਕੀ ਮਨਸ਼ਾ ਹੈ ਜਾਂ ਕੀ ਪਾਰਟੀ ਦੇ ਉੱਪਰਲੇ ਤਾਂ ਬੈਠੇ, ਉਹਨਾਂ ਦੀ ਕੀ ਮਨਸ਼ਾ ਸੀਗਾ, ਉਹ ਟਿਕਟ ਜਿਹੜੀ ਕੱਟੀ ਗਈ ਕੱਲ੍ਹ ਰਾਤ ਤੱਕ, ਸਵੇਰ ਤੱਕ ਪੇਪਰ 'ਚ ਵੀ ਆਇਆ ਆਪਣੇ ਦੇਖਣ ਨੂੰ, ਸਾਰੇ ਪਾਸੇ ਮੇਰੇ ਨਾਲ ਸੀਗਾ, ਟਿਕਟ ਮੇਰੇ ਕੋਲੇ ਹੈ। ਤੇ ਇੱਕ ਪਤਾ ਨਹੀਂ ਕੋਈ ਨਸ਼ੇ ਦੇ ਤੇ ਗਾਚ ਕੋਈ ਨਜ਼ਰ ਟਿਕਟ ਦਾ ਹੁਣ ਕੋਈ ਬਾਹਰਲੇ ਬੰਦੇ ਨੂੰ ਇੱਥੇ ਲਿਆ ਕੇ ਲਿਆਉਂਦੀ ਸੀ, ਇਹ ਲਿਆਂਦਾ ਕਿਸੇ ਨੂੰ, ਉਹ ਇਲੈਕਸ਼ਨ ਲੜ ਰਿਹਾ। ਪਰ ਮੈਂ ਜਿਹੜਾ ਇਲੈਕਸ਼ਨ ਲੜ ਰਿਹਾ, ਮੈਂ ਆਪਦੇ ਮਹੱਲੇ ਦੇ ਸਹਿਯੋਗ ਨਾਲ ਲੜ ਰਿਹਾ। ਮੇਰਾ ਪਰਿਵਾਰ ਹੈ, ਮੈਨੂੰ 25 ਸਾਲ 28 ਸਾਲ ਹੋ ਗਏ ਇੱਥੇ ਆਪਣਾ ਸੇਵਾ ਕਰਦੇ ਨੂੰ ਹੋ ਗਏ, ਤੇ ਇਹਨਾਂ ਸਹਿਯੋਗ ਨਾਲ ਇਲੈਕਸ਼ਨ ਮੈਂ ਆਜ਼ਾਦ ਲੜੂੰਗਾ ਮੈਂ।
ਕੋਈ ਹੋਰ ਪੇਸ਼ ਕਰੀਏ ਤਾਂ।
ਦੇਖੋ, ਜਿਹਦਾ ਇਹ ਆਪਦਾ ਮੁੱਲ ਹੀ ਨਹੀਂ ਪਾ ਸਕਦਾ ਕਾਗਜ਼ਾਂ ਦਾ, ਪਰ ਦੱਸੋ ਕਿਹਦਾ ਮੁੱਲ ਪਾਉਣਗੇ ਇਹ? ਇਹਨਾਂ ਦੇ ਆਪਦੀ ਮੋਹਰ ਲੱਗੀ ਹੋਈ ਹੈ, ਸਾਰਾ ਕੁਝ ਆਪਦਾ ਇਹਨਾਂ ਦਾ, ਪਰ ਦੇਖੋ ਆਪਾਂ ਨੂੰ ਪਤਾ ਨਹੀਂ ਕੀ ਸਿਸਟਮ ਇਹਨਾਂ ਦਾ ਤੇ ਤਾਂ ਦਾ।
ਕੀ ਸਪੋਰਟ ਆ, ਪੂਰੀ ਸਪੋਰਟ ਆ ਵਿਧਾਇਕ ਦੀ, ਜਿਵੇਂ ਤੁਹਾਡੇ ਨਾਲ ਲੈ ਕੇ ਗਏ, ਅਮਨ ਰੋੜੇ ਕੋਲੇ ਗਏ?
ਹਾਂਜੀ ਹਾਂਜੀ, ਪੂਰੀ ਸਪੋਰਟ, ਸਾਰਾ ਕੁਝ। ਆਪਾਂ ਚਲੋ ਆਪਦੇ ਰਾਏ ਸਲਾਹ ਨਾਲ ਗਏ ਸੀ, ਪਾਰਟੀ ਗਏ ਸੀਗੇ ਸਹਿਯੋਗ ਨਾਲ ਕਿ ਬਾਕੀ ਹੁਣ ਜਿਹੜਾ ਤਾਂ ਵਾਲਾ ਸਿਸਟਮ ਆ ਉਹਨਾਂ ਦਾ ਆਪਾਂ ਨੂੰ ਕੀ ਪਤਾ ਕੀ ਚੱਲੀ ਜਾਂਦਾ।
ਜਗਰੂਪ ਸਿੰਘ ਗਿੱਲ ਦਾ ਹੀ ਚਿਹਰਾ ਸੀ ਜਦੋਂ ਕੌਂਸਲਰ ਸੀ ਉਹ, 35 ਸਾਲ ਹੋ ਗਏ ਜਿੱਤਦੇ ਤੇ ਕਾਂਗਰਸ ਦਾ ਹੀ ਕਬਜ਼ਾ ਸੀ। ਵਿਧਾਇਕ ਹੀ ਤੁਹਾਨੂੰ ਲੈ ਕੇ ਗਏ ਅਮਨ ਰੋੜੇ ਕੋਲੇ। ਕੀ ਲੱਗਦਾ ਤੁਹਾਨੂੰ ਦਾਅਵਾ ਟੁੱਟੂਗਾ ਤੇ ਯਾਦ ਆ ਤੁਹਾਨੂੰ?
ਹਾਂਜੀ, ਅਸੀਂ ਜਿੱਤਾਂਗੇ ਜੀ, ਆਪਾਂ ਮਹੱਲਾ ਹੈਗਾ। ਬਾਕੀ ਦੇਖੋ, ਕੋਈ ਅੱਜ ਕੱਲ੍ਹ ਦੱਸੋ ਕਿਹੜਾ ਬਾਹਰਲਾ ਬੰਦਾ ਕੋਈ ਪੈਸੇ ਜ਼ੋਰ ਤੇ ਜਿੱਤਿਆ ਕੋਈ ਚੀਜ਼? ਅੱਜ ਕੱਲ੍ਹ ਜਿਹੜੇ ਬੰਦੇ ਨੂੰ ਕੋਈ ਗਲੀ ਨਹੀਂ ਪਤਾ, ਕੋਈ ਸੜਕ ਨਹੀਂ ਪਤਾ, ਕਿਹੜਾ ਮਹੱਲਾ ਹੈਗਾ, ਬਾਹਰਲੇ ਬੰਦਾ ਇਲੈਕਸ਼ਨ ਤੇ ਪੈਸੇ ਦੇ ਦਮ ਤੇ ਤਾਂ ਨਹੀਂ ਜਿੱਤ ਸਕਦਾ।
ਤੁਸੀਂ 48 ਨੰਬਰ ਦੇ ਆ?
ਇਹ ਲੋਕਾਂ ਦੇ ਹਾਂਜੀ, ਪਾਸੇ ਬੜੇ ਹੁੰਦਾ ਜੀ, ਸਾਰਾ ਪਰਿਵਾਰ ਆ ਉੱਥੇ ਮੇਰਾ, ਸਾਰੇ ਦੇ ਸਾਰੇ।
ਕੀ ਮੈਸੇਜ ਦੇਣਾ ਚਾਹੋਗੇ ਵੋਟਰਾਂ ਨੂੰ?
ਮੈਂ ਤਾਂ ਜੀ ਅਪੀਲ ਕਰਦਾ ਹਾਂ ਵਾਰਡ ਨੰਬਰ 48 ਸਾਰੇ ਸੂਝਵਾਨ ਵੋਟਰਾਂ ਨੂੰ ਕਿ ਜੀ ਦੇਖੋ, ਜਿਹੜੀ ਵੋਟ ਪਾਉਣੀ ਹੈ ਤੁਸੀਂ ਆਪਦੇ ਮੱਤ ਨਾਲ ਪਾਉਣੀ ਹੈ। ਇਹ ਮੱਤ ਆਪਣੇ ਸੇਵਾ ਇੱਕ ਸਾਲ ਵਾਸਤੇ ਮਿਲੀ ਹੈ, ਸੇਵਾ ਉਹਨੇ ਇੱਕ ਸਾਲ ਬਾਅਦ ਸੇਵਾ ਦੇ ਦਿਓ, ਸੇਵਾ ਨਾ ਚੰਗੀ ਲੱਗੀ ਕਹਾ ਮਰਜ਼ੀ ਕਰ ਲਓ, ਕੋਈ ਚੱਕਰ ਨਹੀਂ। ਬਾਕੀ ਬਾਹਰਲੇ ਬੰਦੇ ਨੂੰ ਦੇਣਾ, ਇਹ ਤੁਹਾਡੀ ਸੋਚ ਹੋ ਸਕਦੀ ਕਿਸੇ ਵਿਅਕਤੀ ਦੀ ਹੈ। ਬਾਹਰਲਾ ਬੰਦਾ ਲੈ ਕੇ ਉਹਦੇ ਕੋਲ ਪੈਸੇ ਦਮ ਤੇ ਗਾਹਾਂ ਕਿਵੇਂ ਵੀ ਕਿਹੜੇ ਮਨਸ਼ਾ ਨਾਲ ਆਇਆ ਹੈਗਾ, ਉਹਦਾ ਕੁਝ ਕਹਿ ਨਹੀਂ ਸਕਦੇ ਆਪਾਂ। ਪਰ ਜਿਹੜਾ ਪਰਿਵਾਰ ਆ ਮੇਰਾ, ਵਾਰਡ ਹੈ, ਸਾਰੇ ਮੇਰੇ ਆਪਣੇ ਭਰਾ ਮੇਰੇ ਨਾਲ ਨੇ ਜੀ, ਇਹਨਾਂ ਦੇ ਦਮ ਤੇ ਮੈਂ ਆਜ਼ਾਦ ਚੋਣ ਇਲੈਕਸ਼ਨ ਲੜੂੰਗਾ ਤੇ ਜਿੱਤ ਪੱਕੀ।
ਕਿਵੇਂ ਦੇਖਦੇ ਹੋ ਤੁਸੀਂ, ਠੱਗਿਆ ਜਾਂ ਮਹਿਸੂਸ ਨਹੀਂ ਕਰਦੇ?
ਨਹੀਂ, ਦੇਖੋ, ਚੱਲੀ ਜਾਂਦਾ।
ਪਾਰਟੀ ਛੱਡੀ ਅਕਾਲੀ ਦਲ।
ਠੱਗਿਆ ਬਾਈ ਜੀ, ਠੱਗਿਆ ਮਹਿਸੂਸ ਉਹ ਕਰਦਾ ਜਿਹਦੇ ਕੋਲ ਪੱਲੇ ਨਾ। ਸਾਡਾ ਕੋਲ ਦੇਖੋ, ਆਪਾਂ ਵਰਕ ਕੀਤਾ ਹੈ ਸਾਰਾ ਇੱਥੋਂ ਵਾਸੀ, ਸਾਰਾ ਕੁਝ ਮੁਹੱਲੇ ਨਾਲ ਆਪਣੇ। ਹਾਂ, ਕੋਈ ਜਿਹੜੇ ਬਾਹਰਲੇ ਬੰਦੇ ਉਹਦਾ ਪੈਸੇ ਦਮ ਤੇ ਕਰ ਰਹੇ ਆ, ਪਰ ਨਹੀਂ, ਆਪਾਂ ਤਾਂ ਸਾਰਾ ਸਹਿਚਾਰ ਆਪਾਂ ਸੇਵਾ ਕੀਤੀ ਇੱਥੇ।
ਨਹੀਂ, ਲੋਕ ਕਹਿ ਵੀ ਰਹੇ ਆ ਵੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ, ਟਿਕਟ ਤੁਹਾਨੂੰ ਮਿਲੀ ਆ, ਹੁਣ ਬੰਦਾ ਕੋਈ ਹੋਰ ਆ ਜਿਹਨੂੰ ਲੜਾ ਰਹੇ ਆ।
ਇਹ ਲੋਕਾਂ ਨੇ ਫੈਸਲਾ ਕਰਨਾ ਜੀ, ਲੋਕਾਂ ਦਾ ਫਤਵਾ ਹੈ। ਜੇ ਅਗਰ ਨਸ਼ੇ ਨਾਲ, ਦੇਖੋ ਉਹੀ ਗੱਲ ਆ ਗਈ ਨਾ, ਜਿਹੜਾ ਆਪਾਂ ਕੋਈ ਬਾਹਰੋਂ ਆਊਗਾ, ਕਿਸੇ ਮਨਸ਼ਾ ਉੱਤੇ ਆਊਗਾ, ਉਹ ਆਪਦੇ ਉਹ ਕਰੂਗਾ। ਆਪਾਂ ਤਾਂ ਅਸੀਂ ਲੋਕਾਂ ਸਹਿਯੋਗ ਨਾਲ ਇਲੈਕਸ਼ਨ ਲੜ ਰਹੇ ਹਾਂ।
ਉਪ ਚੋਣ ਆ, ਉਪ ਚੋਣ ਲਈ ਜਿਵੇਂ ਚਿਹਰੇ ਆ ਹੁਣ ਬਾਕੀ ਤੁਸੀਂ ਦੇਖ ਹੀ ਰਹੇ ਆਪਾਂ, ਐਡਾ ਵੱਡਾ ਮਤਲਬ ਲੈਵਲ ਤਾਂ ਹੈ ਨਹੀਂ ਇਹ ਜਿਵੇਂ ਐਮਐਲਏ ਜਾਂ ਐਮਪੀ ਦੀ ਹਨਾ, ਦਾਅਵੇਦਾਰ ਬਹੁਤ ਜ਼ਿਆਦਾ ਆ ਗਏ। ਤੁਸੀਂ ਜਿਹੜੇ ਤੁਸੀਂ ਗਏ ਸੀ, ਚਲੋ ਇਹ ਉੱਥੋਂ ਦੇ ਰਹਿਣ ਵਾਲੇ ਹੋ ਐਮਸੀ ਦੀ, ਕਿਵੇਂ ਦੇਖਦੇ ਹੋ ਇਹ ਲੈਵਲ?
ਦੇਖੋ, ਇਹਨਾਂ ਐਡੀ ਵੱਡੀ ਚਲੋ ਪਾਰਟੀ ਸੀ ਨੇ ਹੈ, ਇਹਨਾਂ ਨੇ ਸੋਚ ਕਿਵੇਂ ਦੀ ਹੈ, ਕਿਹੇ ਜਿਹੀ ਹੈ ਕਿ ਥੱਲੇ ਸੋਚ ਕਿਹੇ ਜਿਹੀ ਹੈ, ਉੱਪਰ ਕਿਹੇ ਜਿਹੀ ਹੈ। ਥੱਲੇ ਤਾਂ ਆਪਣੇ ਚਾਹੀਦੇ ਵੀ ਚਾਹੀਦੇ, ਉਹ ਤਾਂ ਚਾਹੁੰਦੇ ਸੀ ਵੀ ਇਸ ਤਰ੍ਹਾਂ ਹੋ ਜੇ। ਉੱਤੋਂ ਹੋਇਆ ਸਿਸਟਮ ਹੋਇਆ, ਕਿਵੇਂ ਹੋਇਆ, ਰਾਤੇ ਰਾਤ ਹੋਇਆ ਕੋਈ। ਸੁਬਾਹ ਤੱਕ ਮੇਰੇ ਪੇਪਰ 'ਚ ਵੀ ਮੇਰਾ ਨਾਂ ਆਇਆ ਹੈਗਾ ਤੇ
ਸਾਹਿਬ ਐਮਐਲਏ ਹੈ, ਪਹਿਲਾਂ ਇੱਥੇ ਐਮਸੀ ਰਹੇ ਆ ਉਹ ਪੰਜ ਵਾਰ, ਤੇ ਉਹਨਾਂ ਨੇ ਸਾਰੇ ਮਹੱਲੇ ਦੀ ਸਹਿਮਤੀ ਨਾਲ ਅਕਾਲੀ ਦਲ ਚੋਂ ਬਲਵਿੰਦਰ ਸਿੰਘ ਬਿੰਦਰ ਨੂੰ ਜੁਆਇਨ ਕਰਾਇਆ ਸੀ, ਵਾਅਦਾ ਕੀਤਾ ਸੀ ਵੀ ਤੁਹਾਨੂੰ ਟਿਕਟ ਦੇਵਾਂਗੇ, ਪਰ ਸਰਕਾਰਾਂ ਦੀਆਂ ਪਾਲਿਸੀਆਂ ਦਾ ਸਾਨੂੰ ਨਹੀਂ ਪਤਾ ਸੀਗਾ, ਤਾਂ ਕਰਕੇ। ਪਰ ਮਹੱਲਾ ਬਿੰਦਰ ਦੇ ਨਾਲ ਹੈ, ਕਿਉਂਕਿ ਮਹੱਲੇ ਦੇ ਜੰਮਪਲ ਹੈ। ਹੁਣ ਬਾਹਰਲੇ ਬੰਦੇ ਨੂੰ ਤਾਂ ਅਸੀਂ ਜਾਣਦੇ ਨਹੀਂ ਕੌਣ ਹੈ, ਕਿਹਨੂੰ ਟਿਕਟ ਮਿਲੀ ਹੈ।
ਨਾਲ ਹੋ ਤੁਸੀਂ ਵਾਰਡ ਦੇ?
ਬਿਲਕੁਲ, ਸਾਰਾ ਵਾਰਡ ਬਿੰਦਰ ਦੇ ਨਾਲ ਹੈ।
ਜੀ, ਗਿੱਲ ਸਾਹਿਬ ਉਹਨਾਂ ਦਾ ਅੱਜ ਨਾਲ ਵੀ ਨਹੀਂ ਆਏ।
ਇਹ ਤਾਂ ਉਹ ਗਿੱਲ ਸਾਹਿਬ ਹੀ ਦੱਸ ਸਕਦੇ।